ਨਮਸਕਾਰ ਜੀ ਸਾਰਿਆਂ ਨੂੰ, chatoriNikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਅਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵੋਗੇ। ਠੰਡ ਦਾ ਮੌਸਮ ਹੈ, ਗਰਮ ਗਰਮ ਚਾਹ ਦੇ ਨਾਲ ਗਰਮ ਗਰਮ ਪਕੌੜੇ ਆਜੋ ਜੀ, ਤਿਆਰ ਨੇ ਸਾਰੇ, ਖਾ ਲਓ ਆ ਕੇ। ਅਸੀਂ ਤੁਹਾਨੂੰ ਦੱਸਾਂਗੇ ਅਸੀਂ ਪਕੌੜੇ ਕਿਸ ਤਰ੍ਹਾਂ ਬਣਾਏ ਆ। ਇੱਧਰ ਆਪਾਂ ਇੱਕ ਕਟੋਰੀ ਵੇਸਣ ਲੈ ਲਿਆ, ਪਿਆਜ਼, ਆਲੂ, ਹਰੀਆਂ ਮਿਰਚਾਂ, ਧਨੀਆ। ਆਲੂ ਆਪਾਂ ਕੱਟ ਕੇ ਤਿਆਰ ਕਰ ਲਿਆ ਸੀ ਸਾਰਾ ਸਮਾਨ। ਇੱਧਰ ਆਪਾਂ ਧਨੀਆ ਪਾਵਾਂਗੇ ਆਲੂਆਂ ਵਿੱਚ, ਪਿਆਜ਼ ਪਾਵਾਂਗੇ, ਹਰੀਆਂ ਮਿਰਚਾਂ ਪਾਵਾਂਗੇ। ਹਰੀਆਂ ਮਿਰਚਾਂ ਜੇ ਬੱਚੇ ਨਾ ਹੀ ਵੀ ਖਾਣਾ ਚਾਹੁੰਦੇ, ਤੁਸੀਂ ਨਹੀਂ ਵੀ ਪਾ ਸਕਦੇ। ਇੱਧਰ ਨਮਕ, ਹਲਦੀ, ਅਮਚੂਰ ਪਾਊਡਰ, ਮਿਰਚਾਂ ਅਤੇ ਆਪਾਂ ਇਹਦੇ ਵਿੱਚ ਮੇਥੀ ਵੀ ਪਾਵਾਂਗੇ, ਆਪਾਂ ਇਹਦੇ ਵਿੱਚ ਜੀਰਾ ਵੀ ਪਾਵਾਂਗੇ ਅਤੇ ਜੋ ਕੁਛ ਤੁਸੀਂ ਪਾਉਣਾ ਚਾਹੁੰਦੇ ਹੋ ਆਪਣੀ ਪਸੰਦ ਨਾਲ ਪਾ ਸਕਦੇ ਹੋ। ਇੱਧਰ ਆਪਣਾ ਹੁਣ ਆਪਾਂ ਇਹਦੇ ਵਿੱਚ ਇੱਕ ਕੌਲੀ ਵੇਸਣ ਲਵਾਂਗੇ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਅਤੇ ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ। ਅਤੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ। ਦੇਖੋ ਆਪਣਾ ਪਕੌੜਿਆਂ ਦਾ ਘੋਲ ਕਿੰਨਾ ਵਧੀਆ ਤਿਆਰ ਹੋ ਗਿਆ। ਇੱਧਰ ਆਪਾਂ ਕੜਾਹੀ ਲੈ ਲਈ, ਕੜਾਹੀ ਵਿੱਚ ਤੇਲ ਪਾਵਾਂਗੇ। ਤੇਲ ਆਪਣਾ ਗਰਮ ਹੋ ਗਿਆ। ਇਸ ਤੋਂ ਬਾਅਦ ਆਪਾਂ ਪਕੌੜਿਆਂ ਲਈ ਘੋਲ ਤਿਆਰ ਕੀਤਾ ਸੀ, ਹੌਲੀ ਹੌਲੀ ਕਰਕੇ ਆਪਾਂ ਪਕੌੜੇ ਪਾਵਾਂਗੇ ਵਿੱਚ ਅਤੇ ਆਪਾਂ ਗੈਸ ਘੱਟ ਰੱਖ ਕੇ ਹੀ ਇਹਨਾਂ ਨੂੰ ਤਲਾਂਗੇ ਤਾਂ ਕਿ ਆਪਣੇ ਅੰਦਰੋਂ ਕੱਚੇ ਨਾ ਰਹਿ ਜੇ। ਗੈਸ ਤੇਜ਼ ਕਰਦੇ ਹਾਂ ਤਾਂ ਉੱਤੋਂ ਆਪਣੇ ਵਧੀਆ ਪੱਕ ਜਾਂਦੇ ਆ, ਪਰ ਵਿੱਚੋਂ ਕੱਚੇ ਰਹਿ ਜਾਂਦੇ ਆਲੂ, ਜਿਵੇਂ ਕਿ ਪਿਆਜ਼, ਹਰੀਆਂ ਮਿਰਚਾਂ। ਇਸ ਤਰ੍ਹਾਂ ਆਪਾਂ ਘੱਟ ਗੈਸ 'ਤੇ ਹੌਲੀ ਹੌਲੀ ਕਰਕੇ ਬਣਾਵਾਂਗੇ ਅਤੇ ਆਪਣੇ ਤਲੇ ਗਏ। ਆਪਾਂ ਹੁਣ ਇਹਨਾਂ ਨੂੰ ਪਲੇਟ ਵਿੱਚ ਕੱਢ ਲਵਾਂਗੇ। ਦੇਖੋ ਆਪਾਂ ਸਾਰੇ ਪਲੇਟ ਵਿੱਚ ਕੱਢ ਲਏ ਅਤੇ ਆਪਾਂ ਇਹਦੇ ਵਿੱਚ ਹੋਰ ਪਾ ਦੇਵਾਂਗੇ ਕੱਢਣ ਤੋਂ ਬਾਅਦ। ਦੇਖੋ ਕਿੰਨੇ ਵਧੀਆ ਤਿਆਰ ਹੋ ਗਏ ਆਪਣੇ ਪਕੌੜੇ। ਆਪਾਂ ਇੱਕ ਰਾਊਂਡ ਹੋਰ ਪਾਵਾਂਗੇ। ਠੰਡ ਦੇ ਵਿੱਚ ਤੁਸੀਂ ਪਕੌੜੇ ਬਣਾਇਓ, ਖਾਇਓ। ਗਰਮ ਗਰਮ ਪਕੌੜੇ ਗਰਮ ਗਰਮ ਚਾਹ ਦੇ ਨਾਲ ਬਹੁਤ ਵਧੀਆ ਲੱਗਦੇ ਨੇ। ਠੰਡ ਦਾ ਮੌਸਮ ਹੋਵੇ, ਬਰਸਾਤ ਦਾ ਮੌਸਮ ਹੋਵੇ ਤਾਂ ਪਕੌੜੇ ਆਪਾਂ ਨੂੰ ਘਰਾਂ ਵਿੱਚ ਬਣਾ ਕੇ ਖਾਣੇ ਚਾਹੀਦੇ। ਵੈਸੇ ਸਵਾਦ ਵੀ ਬਹੁਤ ਲੱਗਦੇ ਜਦੋਂ ਠੰਡ ਹੋਵੇ ਜਾਂ ਬਾਰਿਸ਼ ਦਾ ਮੌਸਮ ਹੋਵੇ। ਤਾਂ ਇਸ ਤਰ੍ਹਾਂ ਕਰਕੇ ਆਪਾਂ ਦੋ ਤਿੰਨ ਰਾਊਂਡ ਆਪਾਂ ਪਕੌੜਿਆਂ ਦੇ ਕੱਢ ਲਏ ਸੀ।
ਪਕੌੜੇ ਤਾਂ ਸਾਰਿਆਂ ਨੂੰ ਬਹੁਤ ਵਧੀਆ ਲੱਗਦੇ ਆ, ਸੌਸ ਨਾਲ, ਚਾਹ ਨਾਲ, ਜਿਵੇਂ ਵੀ ਤੁਸੀਂ ਖਾਣਾ ਚਾਹੁੰਦੇ ਹੋ ਤਾਂ ਖਾ ਸਕਦੇ ਹੋ। ਦੇਖੋ ਆਪਾਂ ਦੋ ਤਿੰਨ ਰਾਊਂਡ ਆਪਾਂ ਪਕੌੜਿਆਂ ਦੇ ਕੱਢ ਲਏ ਤੇ ਆਹ ਵੀ ਰਾਊਂਡ ਕੱਢ ਲਏ, ਇੱਕ ਹੋਰ ਪਾ ਲਵਾਂਗੇ ਆਪਾਂ। ਸਾਰਾ ਆਪਾਂ ਹੌਲੀ ਹੌਲੀ ਕਰਕੇ ਆਪਣੇ ਸਾਰੇ ਪਕੌੜੇ ਕੱਢ ਕੇ ਤਿਆਰ ਕਰ ਲਵਾਂਗੇ। ਇੱਕ ਰਾਊਂਡ ਆਪਣਾ ਹੋਰ ਨਿਕਲ ਗਿਆ ਤੇ ਆਪਣੇ ਪਕੌੜੇ ਸਾਰੇ ਬਣ ਕੇ ਤਿਆਰ ਹੋ ਗਏ ਸੀ। ਇੱਧਰ ਆਪਣੀ ਚਾਹ ਵੀ ਬਣ ਗਈ ਸੀ, ਇੱਧਰ ਆਪਣੇ ਪਕੌੜੇ ਵੀ ਤਿਆਰ ਸੀ ਤੇ ਆਪਾਂ ਗਰਮ ਗਰਮ ਚਾਹ ਦੇ ਨਾਲ ਗਰਮ ਗਰਮ ਪਕੌੜੇ ਖਾਧੇ ਤੇ ਬਹੁਤ ਵਧੀਆ ਬਣੇ ਸੀ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ, ਪਕੌੜੇ ਬਣਾਇਓ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਵੀ ਕਰਿਓ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।